ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਕੋਈ ਨਵੀਂ ਗੱਲ ਨਹੀਂ। ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਹਾਲਾਂਕਿ ਕਾਰ ਨੂੰ ਅੱਗ ਲੱਗਣ ਦੀਆਂ ਜ਼ਿਆਦਾਤਰ ਘਟਨਾਵਾਂ ਗਰਮੀ ਦੇ ਮੌਸਮ ਦੌਰਾਨ ਵਾਪਰਦੀਆਂ ਨੇ। ਪਰ ਕੀ ਕਦੇ ਤੁਸੀਂ ਸੋਚਿਆ ਕਿ ਕਾਰ ਨੂੰ ਅੱਗ ਲੱਗਣ ਦੇ ਕਿਹੜੇ ਕਾਰਨ ਨੇ? ਜੇਕਰ ਕਦੇ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਸ ਸਮੇਂ ਕੀ ਕਰਨਾ ਚਾਹੀਦਾ ਹੈ ਅਤੇ ਅਜਿਹੀਆਂ ਘਟਨਾਵਾਂ ਤੋਂ ਬਚਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਜਾਣੋ ਇਸ ਖਾਸ ਰਿਪੋਰਟ ਦੇ ਵਿੱਚ। ਅੱਜ ਕੱਲ੍ਹ ਕਾਰ ਬਾਜ਼ਾਰ 'ਚ ਨਵੇਂ-ਨਵੇਂ ਕਾਰ ਐਕਸੈਸਰੀਜ਼ ਆ ਰਹੇ ਨੇ। ਅਸਲ ਦੇ ਨਾਲ-ਨਾਲ ਸਸਤੇ ਅਤੇ ਨਕਲੀ ਕਾਰ ਦੇ ਸਮਾਨ ਵੀ ਬਾਜ਼ਾਰ 'ਚ ਵਿਕ ਰਹੇ ਨੇ। ਅਜਿਹੇ 'ਚ ਲੋਕ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ 'ਚ ਨਕਲੀ ਅਤੇ ਸਸਤੇ ਸਮਾਨ ਲਗਵਾ ਲੈਂਦੇ ਨੇ। ਇਸ ਦੌਰਾਨ ਜ਼ਿਆਦਾਤਰ ਲੋਕ ਇੱਕ ਹੋਰ ਗਲਤੀ ਕਰਦੇ ਨੇ, ਉਹ ਅਣਸਿੱਖਿਅਤ ਮਕੈਨਿਕਾਂ ਤੋਂ ਆਪਣੇ ਵਾਹਨਾਂ ਵਿੱਚ ਫਿੱਟ ਕੀਤੇ ਸਮਾਨ ਪ੍ਰਾਪਤ ਕਰਦੇ ਨੇ। ਅਜਿਹੇ 'ਚ ਕਈ ਵਾਰ ਗਲਤ ਵਾਇਰਿੰਗ ਕਾਰਨ ਸ਼ਾਰਟ ਸਰਕਟ ਹੋਣ ਕਾਰਨ ਕਾਰ ਨੂੰ ਅੱਗ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕ ਆਪਣੇ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ ਵਿੱਚ ਜਾਅਲੀ ਅਤੇ ਸਸਤੀਆਂ CNG ਕਿੱਟਾਂ ਲਗਵਾ ਲੈਂਦੇ ਨੇ। ਹਾਲਾਂਕਿ ਇੱਕ ਬੇਹੱਦ ਖਤਰਨਾਕ ਸਾਬਤ ਹੋ ਸਕਦਾ ਹੈ। ਸਸਤੀਆਂ ਅਤੇ ਨਕਲੀ CNG ਕਿੱਟਾਂ ਕਾਰ ਨੂੰ ਅੱਗ ਲੱਗਣ ਦਾ ਵੱਡਾ ਕਾਰਨ ਬਣ ਜਾਂਦੀਆਂ ਨੇ। ਜੇਕਰ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਕਾਰ ਦੇ ਬਿਜਲੀ ਯੂਨਿਟ ਜਾਮ ਹੋ ਜਾਂਦੇ ਨੇ। ਇਸ ਕਾਰਨ ਬਿਜਲੀ ਦੀਆਂ ਤਾਰਾਂ, ਖਿੜਕੀਆਂ, ਸੀਟ ਬੈਲਟਾਂ ਅਤੇ ਸੈਂਟਰਲ ਲਾਕਿੰਗ ਸਿਸਟਮ ਵੀ ਫੇਲ ਹੋ ਜਾਂਦਾ ਹੈ, ਜਿਸ ਕਾਰਨ ਕਾਰ 'ਚ ਬੈਠੇ ਲੋਕਾਂ ਦਾ ਬਾਹਰ ਨਿਕਲਣਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਾਰ ਨੂੰ ਅੱਗ ਲੱਗਣ ਵਾਲੀ ਹੈ ਤਾਂ ਤੁਰੰਤ ਕਾਰ ਨੂੰ ਆਪਣੀ ਸਾਈਡ ਤੇ ਲੈ ਜਾਓ ਅਤੇ ਬਾਹਰ ਨਿਕਲ ਜਾਓ, ਕਿਉਂਕਿ ਜਿਵੇਂ ਹੀ ਕਾਰ ਨੂੰ ਅੱਗ ਲੱਗੇਗੀ, ਕਾਰਬਨ ਮੋਨੋਆਕਸਾਈਡ ਗੈਸ ਉਸ ਦੇ ਅੰਦਰ ਫੈਲਣ ਲੱਗ ਜਾਵੇਗੀ, ਜੋ ਕਿ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ। ਕਾਰ ਦੇ ਬੋਨਟ ਨੂੰ ਬਿਲਕੁਲ ਨਾ ਖੋਲੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਅੱਗ ਨੂੰ ਆਕਸੀਜਨ ਮਿਲੇਗੀ ਅਤੇ ਅੱਗ ਹੋਰ ਫੈਲ ਜਾਵੇਗੀ। ਜੇਕਰ ਤੁਹਾਡੀ ਕਾਰ 'ਚ ਅੱਗ ਬੁਝਾਊ ਜੰਤਰ ਹੈ ਤਾਂ ਤੁਸੀਂ ਕਾਰ ਵਿੱਚ ਲੱਗੀ ਅੱਗ ਤੇ ਕਾਬੂ ਪਾ ਸਕਦੇ ਹੋ। ਹਮੇਸ਼ਾ ਧਿਆਨ ਵਿੱਚ ਰੱਖੋ ਕਿ ਕਾਰ ਦੀ ਸਰਵਿਸ ਕੇਵਲ ਇੱਕ ਅਧਿਕਾਰਤ ਸੇਵਾ ਕੇਂਦਰ ਤੋਂ ਹੀ ਕੀਤੀ ਜਾਣੀ ਚਾਹੀਦੀ ਹੈ। ਅਕਸਰ ਲੋਕ ਮੁਫਤ ਸੇਵਾ ਤੋਂ ਬਾਅਦ ਆਪਣੀ ਕਾਰ ਦੀ ਸਰਵਿਸ ਸਥਾਨਕ ਸਥਾਨ ਤੋਂ ਕਰਵਾ ਲੈਂਦੇ ਨੇ। ਅਜਿਹੇ 'ਚ ਕਈ ਵਾਰ ਗੈਰ ਸਿੱਖਿਅਤ ਮਕੈਨਿਕ ਦੇ ਹੱਥੋਂ ਕਾਰ ਖਰਾਬ ਹੋ ਜਾਂਦੀ ਹੈ, ਜੋ ਖਤਰਨਾਕ ਸਾਬਤ ਹੁੰਦੀ ਹੈ। ਆਪਣੀ ਕਾਰ ਵਿੱਚ ਅੱਗ ਬੁਝਾਉਣ ਵਾਲਾ ਜੰਤਰ ਰੱਖੋ ਤਾਂ ਜੋ ਲੋੜ ਪੈਣ ਤੇ ਅੱਗ ਬੁਝਾਉਣ ਲਈ ਤੁਸੀਂ ਇਸ ਦੀ ਮਦਦ ਲੈ ਸਕੋ। ਇਸ ਦੇ ਨਾਲ ਹੀ ਕਾਰ 'ਚ ਸੀਟ ਬੈਲਟ ਕਟਰ ਲਗਾ ਕੇ ਰੱਖੋ ਤਾਂ ਕਿ ਜ਼ਰੂਰਤ ਪੈਣ ਤੇ ਦੁਰਘਟਨਾ ਦੌਰਾਨ ਫਸੀ ਹੋਈ ਸੀਟ ਬੈਲਟ ਨੂੰ ਕੱਟਿਆ ਜਾ ਸਕੇ। ਇਸ ਤੋਂ ਇਲਾਵਾ ਕਾਰ ਵਿੱਚ ਇੱਕ ਛੋਟਾ ਹਥੌੜਾ ਰੱਖੋ, ਜੋ ਕਾਰ ਦੇ ਸ਼ੀਸ਼ੇ ਨੂੰ ਤੋੜਨ ਵਿੱਚ ਮਦਦ ਕਰੇਗਾ। ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਕੋਈ ਨਵੀਂ ਗੱਲ ਨਹੀਂ। ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਹਾਲਾਂਕਿ ਕਾਰ ਨੂੰ ਅੱਗ ਲੱਗਣ ਦੀਆਂ ਜ਼ਿਆਦਾਤਰ ਘਟਨਾਵਾਂ ਗਰਮੀ ਦੇ ਮੌਸਮ ਦੌਰਾਨ ਵਾਪਰਦੀਆਂ ਨੇ। ਪਰ ਕੀ ਕਦੇ ਤੁਸੀਂ ਸੋਚਿਆ ਕਿ ਕਾਰ ਨੂੰ ਅੱਗ ਲੱਗਣ ਦੇ ਕਿਹੜੇ ਕਾਰਨ ਨੇ? ਜੇਕਰ ਕਦੇ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਸ ਸਮੇਂ ਕੀ ਕਰਨਾ ਚਾਹੀਦਾ ਹੈ ਅਤੇ ਅਜਿਹੀਆਂ ਘਟਨਾਵਾਂ ਤੋਂ ਬਚਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਜਾਣੋ ਇਸ ਖਾਸ ਰਿਪੋਰਟ ਦੇ ਵਿੱਚ।
ਅੱਜ ਕੱਲ੍ਹ ਕਾਰ ਬਾਜ਼ਾਰ 'ਚ ਨਵੇਂ-ਨਵੇਂ ਕਾਰ ਐਕਸੈਸਰੀਜ਼ ਆ ਰਹੇ ਨੇ। ਅਸਲ ਦੇ ਨਾਲ-ਨਾਲ ਸਸਤੇ ਅਤੇ ਨਕਲੀ ਕਾਰ ਦੇ ਸਮਾਨ ਵੀ ਬਾਜ਼ਾਰ 'ਚ ਵਿਕ ਰਹੇ ਨੇ। ਅਜਿਹੇ 'ਚ ਲੋਕ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ 'ਚ ਨਕਲੀ ਅਤੇ ਸਸਤੇ ਸਮਾਨ ਲਗਵਾ ਲੈਂਦੇ ਨੇ। ਇਸ ਦੌਰਾਨ ਜ਼ਿਆਦਾਤਰ ਲੋਕ ਇੱਕ ਹੋਰ ਗਲਤੀ ਕਰਦੇ ਨੇ, ਉਹ ਅਣਸਿੱਖਿਅਤ ਮਕੈਨਿਕਾਂ ਤੋਂ ਆਪਣੇ ਵਾਹਨਾਂ ਵਿੱਚ ਫਿੱਟ ਕੀਤੇ ਸਮਾਨ ਪ੍ਰਾਪਤ ਕਰਦੇ ਨੇ। ਅਜਿਹੇ 'ਚ ਕਈ ਵਾਰ ਗਲਤ ਵਾਇਰਿੰਗ ਕਾਰਨ ਸ਼ਾਰਟ ਸਰਕਟ ਹੋਣ ਕਾਰਨ ਕਾਰ ਨੂੰ ਅੱਗ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕ ਆਪਣੇ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ ਵਿੱਚ ਜਾਅਲੀ ਅਤੇ ਸਸਤੀਆਂ CNG ਕਿੱਟਾਂ ਲਗਵਾ ਲੈਂਦੇ ਨੇ। ਹਾਲਾਂਕਿ ਇੱਕ ਬੇਹੱਦ ਖਤਰਨਾਕ ਸਾਬਤ ਹੋ ਸਕਦਾ ਹੈ। ਸਸਤੀਆਂ ਅਤੇ ਨਕਲੀ CNG ਕਿੱਟਾਂ ਕਾਰ ਨੂੰ ਅੱਗ ਲੱਗਣ ਦਾ ਵੱਡਾ ਕਾਰਨ ਬਣ ਜਾਂਦੀਆਂ ਨੇ। ਜੇਕਰ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਕਾਰ ਦੇ ਬਿਜਲੀ ਯੂਨਿਟ ਜਾਮ ਹੋ ਜਾਂਦੇ ਨੇ। ਇਸ ਕਾਰਨ ਬਿਜਲੀ ਦੀਆਂ ਤਾਰਾਂ ਖਿੜਕੀਆਂ, ਸੀਟ ਬੈਲਟਾਂ ਅਤੇ ਸੈਂਟਰਲ ਲਾਕਿੰਗ ਸਿਸਟਮ ਵੀ ਫੇਲ ਹੋ ਜਾਂਦਾ ਹੈ, ਜਿਸ ਕਾਰਨ ਕਾਰ 'ਚ ਬੈਠੇ ਲੋਕਾਂ ਦਾ ਬਾਹਰ ਨਿਕਲਣਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਾਰ ਨੂੰ ਅੱਗ ਲੱਗਣ ਵਾਲੀ ਹੈ ਤਾਂ ਤੁਰੰਤ ਕਾਰ ਨੂੰ ਆਪਣੀ ਸਾਈਡ ਤੇ ਲੈ ਜਾਓ ਅਤੇ ਬਾਹਰ ਨਿਕਲ ਜਾਓ, ਕਿਉਂਕਿ ਜਿਵੇਂ ਹੀ ਕਾਰ ਨੂੰ ਅੱਗ ਲੱਗੇਗੀ, ਕਾਰਬਨ ਮੋਨੋਆਕਸਾਈਡ ਗੈਸ ਉਸ ਦੇ ਅੰਦਰ ਫੈਲਣ ਲੱਗ ਜਾਵੇਗੀ, ਜੋ ਕਿ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ। ਕਾਰ ਦੇ ਬੋਨਟ ਨੂੰ ਬਿਲਕੁਲ ਨਾ ਖੋਲ੍ਹੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਅੱਗ ਨੂੰ ਆਕਸੀਜਨ ਮਿਲੇਗੀ ਅਤੇ ਅੱਗ ਹੋਰ ਫੈਲ ਜਾਵੇਗੀ। ਜੇਕਰ ਤੁਹਾਡੀ ਕਾਰ 'ਚ ਅੱਗ ਬੁਝਾਊ ਜੰਤਰ ਹੈ ਤਾਂ ਤੁਸੀਂ ਕਾਰ ਵਿੱਚ ਲੱਗੀ ਅੱਗ ਤੇ ਕਾਬੂ ਪਾ ਸਕਦੇ ਹੋ। ਹਮੇਸ਼ਾ ਧਿਆਨ ਵਿੱਚ ਰੱਖੋ ਕਿ ਕਾਰ ਦੀ ਸਰਵਿਸ ਕੇਵਲ ਇੱਕ ਅਧਿਕਾਰਤ ਸੇਵਾ ਕੇਂਦਰ ਤੋਂ ਹੀ ਕੀਤੀ ਜਾਣੀ ਚਾਹੀਦੀ ਹੈ। ਅਕਸਰ ਲੋਕ ਮੁਫਤ ਸੇਵਾ ਤੋਂ ਬਾਅਦ ਆਪਣੀ ਕਾਰ ਦੀ ਸਰਵਿਸ ਸਥਾਨਕ ਸਥਾਨ ਤੋਂ ਕਰਵਾ ਲੈਂਦੇ ਨੇ। ਅਜਿਹੇ 'ਚ ਕਈ ਵਾਰ ਗੈਰ ਸਿੱਖਿਅਤ ਮਕੈਨਿਕ ਦੇ ਹੱਥੋਂ ਕਾਰ ਖਰਾਬ ਹੋ ਜਾਂਦੀ ਹੈ, ਜੋ ਖਤਰਨਾਕ ਸਾਬਤ ਹੁੰਦੀ ਹੈ। ਆਪਣੀ ਕਾਰ ਵਿੱਚ ਅੱਗ ਬੁਝਾਉਣ ਵਾਲਾ ਜੰਤਰ ਰੱਖੋ ਤਾਂ ਜੋ ਲੋੜ ਪੈਣ ਤੇ ਅੱਗ ਬੁਝਾਉਣ ਲਈ ਤੁਸੀਂ ਇਸ ਦੀ ਮਦਦ ਲੈ ਸਕੋ। ਇਸ ਦੇ ਨਾਲ ਹੀ ਕਾਰ 'ਚ ਸੀਟ ਬੈਲਟ ਕਟਰ ਲਗਾ ਕੇ ਰੱਖੋ ਤਾਂ ਕਿ ਜ਼ਰੂਰਤ ਪੈਣ ਤੇ ਦੁਰਘਟਨਾ ਦੌਰਾਨ ਫਸੀ ਹੋਈ ਸੀਟ ਬੈਲਟ ਨੂੰ ਕੱਟਿਆ ਜਾ ਸਕੇ। ਇਸ ਤੋਂ ਇਲਾਵਾ ਕਾਰ ਵਿੱਚ ਇੱਕ ਛੋਟਾ ਹਥੌੜਾ ਰੱਖੋ, ਜੋ ਕਾਰ ਦੇ ਸ਼ੀਸ਼ੇ ਨੂੰ ਤੋੜਨ ਵਿੱਚ ਮਦਦ ਕਰੇਗਾ। ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਕੋਈ ਨਵੀਂ ਗੱਲ ਨਹੀਂ। ਕਾਰਾਂ ਨੂੰ ਅੱਗ ਲੱਗਣ ਦੀਆਂ ਘਟਨਾਵਾਂ ਅਕਸਰ ਵਾਪਰਦੀਆਂ ਰਹਿੰਦੀਆਂ ਨੇ। ਹਾਲਾਂਕਿ ਕਾਰ ਨੂੰ ਅੱਗ ਲੱਗਣ ਦੀਆਂ ਜ਼ਿਆਦਾਤਰ ਘਟਨਾਵਾਂ ਗਰਮੀ ਦੇ ਮੌਸਮ ਦੌਰਾਨ ਵਾਪਰਦੀਆਂ ਨੇ। ਪਰ ਕੀ ਕਦੇ ਤੁਸੀਂ ਸੋਚਿਆ ਕਿ ਕਾਰ ਨੂੰ ਅੱਗ ਲੱਗਣ ਦੇ ਕਿਹੜੇ ਕਾਰਨ ਨੇ? ਜੇਕਰ ਕਦੇ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਉਸ ਸਮੇਂ ਕੀ ਕਰਨਾ ਚਾਹੀਦਾ ਹੈ ਅਤੇ ਅਜਿਹੀਆਂ ਘਟਨਾਵਾਂ ਤੋਂ ਬਚਣ ਲਈ ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ ਹੈ? ਜਾਣੋ ਇਸ ਖਾਸ ਰਿਪੋਰਟ ਦੇ ਵਿੱਚ। ਅੱਜ ਕੱਲ੍ਹ ਕਾਰ ਬਾਜ਼ਾਰ 'ਚ ਨਵੇਂ-ਨਵੇਂ ਕਾਰ ਐਕਸੈਸਰੀਜ਼ ਆ ਰਹੇ ਨੇ। ਅਸਲ ਦੇ ਨਾਲ-ਨਾਲ ਸਸਤੇ ਅਤੇ ਨਕਲੀ ਕਾਰ ਦੇ ਸਮਾਨ ਵੀ ਬਾਜ਼ਾਰ 'ਚ ਵਿਕ ਰਹੇ ਨੇ। ਅਜਿਹੇ 'ਚ ਲੋਕ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ 'ਚ ਨਕਲੀ ਅਤੇ ਸਸਤੇ ਸਮਾਨ ਲਗਵਾ ਲੈਂਦੇ ਨੇ। ਇਸ ਦੌਰਾਨ ਜ਼ਿਆਦਾਤਰ ਲੋਕ ਇੱਕ ਹੋਰ ਗਲਤੀ ਕਰਦੇ ਨੇ, ਉਹ ਅਣਸਿੱਖਿਅਤ ਮਕੈਨਿਕਾਂ ਤੋਂ ਆਪਣੇ ਵਾਹਨਾਂ ਵਿੱਚ ਫਿੱਟ ਕੀਤੇ ਸਮਾਨ ਪ੍ਰਾਪਤ ਕਰਦੇ ਨੇ। ਅਜਿਹੇ 'ਚ ਕਈ ਵਾਰ ਗਲਤ ਵਾਇਰਿੰਗ ਕਾਰਨ ਸ਼ਾਰਟ ਸਰਕਟ ਹੋਣ ਕਾਰਨ ਕਾਰ ਨੂੰ ਅੱਗ ਲੱਗ ਜਾਂਦੀ ਹੈ। ਬਹੁਤ ਸਾਰੇ ਲੋਕ ਆਪਣੇ ਪੈਸੇ ਬਚਾਉਣ ਲਈ ਆਪਣੀਆਂ ਕਾਰਾਂ ਵਿੱਚ ਜਾਅਲੀ ਅਤੇ ਸਸਤੀਆਂ CNG ਕਿੱਟਾਂ ਲਗਵਾ ਲੈਂਦੇ ਨੇ। ਹਾਲਾਂਕਿ ਇੱਕ ਬੇਹੱਦ ਖਤਰਨਾਕ ਸਾਬਤ ਹੋ ਸਕਦਾ ਹੈ। ਸਸਤੀਆਂ ਅਤੇ ਨਕਲੀ CNG ਕਿੱਟਾਂ ਕਾਰ ਨੂੰ ਅੱਗ ਲੱਗਣ ਦਾ ਵੱਡਾ ਕਾਰਨ ਬਣ ਜਾਂਦੀਆਂ ਨੇ। ਜੇਕਰ ਕਿਸੇ ਕਾਰ ਨੂੰ ਅੱਗ ਲੱਗ ਜਾਂਦੀ ਹੈ ਤਾਂ ਕਾਰ ਦੇ ਬਿਜਲੀ ਯੂਨਿਟ ਜਾਮ ਹੋ ਜਾਂਦੇ ਨੇ। ਇਸ ਕਾਰਨ ਬਿਜਲੀ ਦੀਆਂ ਤਾਰਾਂ, ਖਿੜਕੀਆਂ, ਸੀਟ ਬੈਲਟਾਂ ਅਤੇ ਸੈਂਟਰਲ ਲਾਕਿੰਗ ਸਿਸਟਮ ਵੀ ਫੇਲ ਹੋ ਜਾਂਦਾ ਹੈ, ਜਿਸ ਕਾਰਨ ਕਾਰ 'ਚ ਬੈਠੇ ਲੋਕਾਂ ਦਾ ਬਾਹਰ ਨਿਕਲਣਾ ਕਾਫੀ ਮੁਸ਼ਕਿਲ ਹੋ ਜਾਂਦਾ ਹੈ। ਜੇਕਰ ਤੁਹਾਨੂੰ ਲੱਗਦਾ ਹੈ ਕਿ ਤੁਹਾਡੀ ਕਾਰ ਨੂੰ ਅੱਗ ਲੱਗਣ ਵਾਲੀ ਹੈ ਤਾਂ ਤੁਰੰਤ ਕਾਰ ਨੂੰ ਆਪਣੀ ਸਾਈਡ ਤੇ ਲੈ ਜਾਓ ਅਤੇ ਬਾਹਰ ਨਿਕਲ ਜਾਓ, ਕਿਉਂਕਿ ਜਿਵੇਂ ਹੀ ਕਾਰ ਨੂੰ ਅੱਗ ਲੱਗੇਗੀ, ਕਾਰਬਨ ਮੋਨੋਆਕਸਾਈਡ ਗੈਸ ਉਸ ਦੇ ਅੰਦਰ ਫੈਲਣ ਲੱਗ ਜਾਵੇਗੀ, ਜੋ ਕਿ ਬਹੁਤ ਖਤਰਨਾਕ ਸਾਬਤ ਹੋ ਸਕਦੀ ਹੈ। ਕਾਰ ਦੇ ਬੋਨਟ ਨੂੰ ਬਿਲਕੁਲ ਨਾ ਖੋਲੋ। ਜੇਕਰ ਤੁਸੀਂ ਅਜਿਹਾ ਕਰਦੇ ਹੋ ਤਾਂ ਅੱਗ ਨੂੰ ਆਕਸੀਜਨ ਮਿਲੇਗੀ ਅਤੇ ਅੱਗ ਹੋਰ ਫੈਲ ਜਾਵੇਗੀ। ਜੇਕਰ ਤੁਹਾਡੀ ਕਾਰ 'ਚ ਅੱਗ ਬੁਝਾਊ ਜੰਤਰ ਹੈ ਤਾਂ ਤੁਸੀਂ ਕਾਰ ਵਿੱਚ ਲੱਗੀ ਅੱਗ ਤੇ ਕਾਬੂ ਪਾ ਸਕਦੇ ਹੋ। ਹਮੇਸ਼ਾ ਧਿਆਨ ਵਿੱਚ ਰੱਖੋ ਕਿ ਕਾਰ ਦੀ ਸਰਵਿਸ ਕੇਵਲ ਇੱਕ ਅਧਿਕਾਰਤ ਸੇਵਾ ਕੇਂਦਰ ਤੋਂ ਹੀ ਕੀਤੀ ਜਾਣੀ ਚਾਹੀਦੀ ਹੈ। ਅਕਸਰ ਲੋਕ ਮੁਫਤ ਸੇਵਾ ਤੋਂ ਬਾਅਦ ਆਪਣੀ ਕਾਰ ਦੀ ਸਰਵਿਸ ਸਥਾਨਕ ਸਥਾਨ ਤੋਂ ਕਰਵਾ ਲੈਂਦੇ ਨੇ। ਅਜਿਹੇ 'ਚ ਕਈ ਵਾਰ ਗੈਰ ਸਿੱਖਿਅਤ ਮਕੈਨਿਕ ਦੇ ਹੱਥੋਂ ਕਾਰ ਖਰਾਬ ਹੋ ਜਾਂਦੀ ਹੈ, ਜੋ ਖਤਰਨਾਕ ਸਾਬਤ ਹੁੰਦੀ ਹੈ। ਆਪਣੀ ਕਾਰ ਵਿੱਚ ਅੱਗ ਬੁਝਾਉਣ ਵਾਲਾ ਜੰਤਰ ਰੱਖੋ ਤਾਂ ਜੋ ਲੋੜ ਪੈਣ ਤੇ ਅੱਗ ਬੁਝਾਉਣ ਲਈ ਤੁਸੀਂ ਇਸ ਦੀ ਮਦਦ ਲੈ ਸਕੋ। ਇਸ ਦੇ ਨਾਲ ਹੀ ਕਾਰ 'ਚ ਸੀਟ ਬੈਲਟ ਕਟਰ ਲਗਾ ਕੇ ਰੱਖੋ ਤਾਂ ਕਿ ਜ਼ਰੂਰਤ ਪੈਣ ਤੇ ਦੁਰਘਟਨਾ ਦੌਰਾਨ ਫਸੀ ਹੋਈ ਸੀਟ ਬੈਲਟ ਨੂੰ ਕੱਟਿਆ ਜਾ ਸਕੇ। ਇਸ ਤੋਂ ਇਲਾਵਾ ਕਾਰ ਵਿੱਚ ਇੱਕ ਛੋਟਾ ਹਥੌੜਾ ਰੱਖੋ, ਜੋ ਕਾਰ ਦੇ ਸ਼ੀਸ਼ੇ ਨੂੰ ਤੋੜਨ ਵਿੱਚ ਮਦਦ ਕਰੇਗਾ।